ਜਿਵੇਂ ਮਾਨ ਸਰਕਾਰ ਜਿਹੜੀ ਭ੍ਰਿਸ਼ਟਾਚਾਰ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੀ ਹੈ ਤੇ ਕਹਿੰਦੀ ਹੈ ਕਿ ਅਸੀਂ ਜਦੋਂ ਵੀ ਕੋਈ ਭ੍ਰਿਸ਼ਟਾਚਾਰ ਦੇ ਰਿਲੇਟਡ ਕਿਸੇ ਵੀ ਮੰਤਰੀ ਜਾਂ ਅਧਿਕਾਰੀ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਤਾਂ ਅਸੀਂ ਉਸ ਨੂੰ ਜੇਲ੍ਹ ਦੇ ਵਿੱਚ ਧੱਕ ਦਿੰਦੇ ਆ। ਪਰ ਮੈਨੂੰ ਲੱਗਦਾ ਵੀ ਸਭ ਤੋਂ ਵੱਧ ਕ੍ਰਾਈਮ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਨੇ, ਜਿਹੜੇ ਵਿਧਾਇਕ ਨੇ, ਸਭ ਤੋਂ ਵੱਧ ਸ਼ਰੇਆਮ ਲੁੱਟਾਂ ਖੋਹਾਂ ਤੇ ਰਿਸ਼ਵਤ ਜਿਹੜੀ ਇਹੀ ਕਰ ਰਹੀ ਹੈ।
ਹਾਂਜੀ, ਦੇਖੋ ਗੱਲ ਇਹ ਹੈ ਵੀ ਠੀਕ ਹੈ ਵੀ ਇਹ ਦੋਸ਼ ਲੱਗ ਰਹੇ ਨੇ ਵੀ ਰਜਿੰਦਰਪਾਲ ਕੌਰ ਛੀਨਾ, ਇਹ ਗੱਲ ਕਰ ਇਹ ਉਹਨਾਂ ਨੇ ਸਪਸ਼ਟ ਕਰਤਾ ਮੈਡਮ ਨੇ ਵੀ ਸਾਡੇ ਕੋਈ ਉਹਦੇ ਨਾਲ ਨਿੱਜੀ ਸੰਬੰਧ ਨਹੀਂ ਹਨ, ਇੱਕ ਪਾਰਟੀ ਵਰਕਰ ਦੇ ਤੌਰ ਤੇ, ਕਿਉਂਕਿ ਸਾਰਾ ਪੰਜਾਬ ਹੀ ਇਹਨਾਂ ਨਾਲ ਸੀ ਜੀ।
ਜੀ। ਹੂੰ
ਜਦੋਂ ਬਾਨਵੇਂ ਸੀਟਾਂ ਦਿੱਤੀਆਂ ਨੇ, ਸਾਰੇ ਲੋਕ ਹੀ ਇਹਨਾਂ ਦੇ ਦਫ਼ਤਰਾਂ 'ਚ ਆਉਂਦੇ ਜਾਂਦੇ ਸੀਗੇ। ਇਹ ਕੋਈ ਚੰਗੇ ਵੀ ਆਉਂਦੇ ਸੀਗੇ, ਮਾੜੇ ਵੀ ਆਉਂਦੇ ਸੀਗੇ।
ਜੀ।
ਹੁਣ ਮਾੜੇ ਦੇ ਨੂੰ ਐ ਤਾਂ ਕਦੇ ਕੋਈ ਹੈ ਨਹੀਂ ਵੀ ਥਰਮਾਮੀਟਰ। ਐ ਗੱਲ ਕਰ, ਹੁਣ ਜਿਹੜਾ ਉਹ ਚੱਕਰ ਦੇ ਵਿੱਚ ਫਸ ਗਿਆ ਉਹ ਜ਼ਰੂਰ ਭੁਗਤੂਗਾ, ਕਿਉਂਕਿ ਮੈਡਮ ਨੇ ਕਿਹਾ ਵੀ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਭ੍ਰਿਸ਼ਟਾਚਾਰ ਦੇ ਉੱਤੇ ਜ਼ੀਰੋ ਟੋਲਰੈਂਸ ਹੈ।
ਹੂੰ
ਇਹ ਮਤਲਬ ਇਸ ਤਰ੍ਹਾਂ ਦੀਆਂ ਠੱਗੀਆਂ ਠੋਰੀਆਂ ਵਾਲਿਆਂ ਨੂੰ ਨਾ ਪਹਿਲਾਂ ਬਖਸ਼ਿਆ ਜਿਵੇਂ ਤੁਸੀਂ ਦੱਸਿਆ ਤੇ ਨਾ ਹੀ ਹੁਣ ਬਖਸ਼ਿਆ ਜਾਊਗਾ।
ਜੀ ਹੂੰ
ਕਿਸੇ ਵੀ ਤਰ੍ਹਾਂ ਦਾ ਮਤਲਬ ਇਹਦੇ ਵਿੱਚ ਕੋਈ ਰਿਆਇਤ ਨਹੀਂ ਕੀਤੀ ਜਾਊਗੀ। ਹਾਂ, ਜੇ ਕਿਸੇ ਜਿਹਦੇ ਨਾਲ ਠੱਗੀ ਹੋਈ ਹੈ, ਜੇ ਉਹ ਆ ਕੇ ਕਹਿੰਦੇ ਆ ਤਾਂ ਮਤਲਬ ਵੀ ਆਹ ਗੱਲ ਇਸ ਤਰ੍ਹਾਂ, ਤਾਂ ਉਹਦੇ ਵਿੱਚ ਪੈ ਕੇ ਮਤਲਬ ਉਸ ਗੱਲ ਦਾ ਜੋ ਨਤੀਜਾ ਹੈ ਉਹ ਲੋਕਾਂ ਦੇ ਸਾਹਮਣੇ ਉਹ ਦੱਸ ਸਕਦੇ ਆ। ਅਸਲ ਗੱਲ ਇਹ ਹੋਈ ਹੈ ਮੈਡਮ, ਇੱਕ ਹੌਲਦਾਰ ਤੇ ਇੱਕ ਥਾਣੇਦਾਰ, ਇਹਨਾਂ ਦੋਨਾਂ ਜਣਿਆਂ ਨੇ ਇੱਕ ਗਰੁੱਪ ਜਿਹਾ ਬਣਾ ਲਿਆ ਜਿਹਦੇ ਵਿੱਚ ਇਹ ਬੰਦਾ ਵੀ ਸੀਗਾ ਐਪਲ,
ਜੀ। ਕੁੱਲ ਗਿਣਤੀ ਜਿਹੜੀ ਛੇ ਲੋਕਾਂ ਦੀ ਗਿਣਤੀ ਜਿਹੜੀ ਸਾਹਮਣੇ ਆਈ ਹੈ।
ਛੇ ਬੰਦਿਆਂ ਦਾ। ਹਾਂ, ਇਹਨਾਂ ਨੇ ਨੋਇਡਾ ਜਾ ਕੇ ਨੋਇਡਾ ਤੋਂ ਤਿੰਨ ਵਪਾਰੀ ਚੱਕ ਲਏ, ਉਹ ਗੁਜਰਾਤ ਦੇ ਰਹਿਣ ਵਾਲੇ ਸੀਗੇ, ਇੱਕ ਅਗਰਵਾਲ, ਇੱਕ ਸ਼ਾਹ, ਇੱਕ ਕੋਈ ਹੋਰ ਨਾਂ ਹੈ ਉਸਦਾ।
ਜੀ। ਹੂੰ ਜੀ ਜੀ। ਹੂੰ
ਮਤਲਬ ਉਹਨਾਂ ਨੂੰ ਕਿਹਾ ਵੀ ਤੁਹਾਡੇ ਤੇ ਭਾਈ ਐਫ ਆਈ ਆਰ ਦਰਜ ਹੈਗੀ, ਤੁਹਾਨੂੰ ਅਰੈਸਟ ਪਾਉਣੀ ਹੈ।
ਜੀ। ਹੂੰ
ਸਭ ਤੋਂ ਵੱਡੀ ਗਲਤੀ ਇਹਨਾਂ ਨੇ ਇਹ ਕੀਤੀ ਵੀ ਜਿਹੜਾ ਹੌਲਦਾਰ ਸੀਗਾ ਉਹ ਤਾਂ ਐਸ ਪੀ ਬਣ ਗਿਆ, ਇੱਕ ਡੀ ਐਸ ਪੀ ਬਣ ਗਿਆ, ਜਿਹੜਾ ਐਪਲ ਇਹ ਮਤਲਬ ਡੀ ਆਈ ਜੀ ਰੈਂਕ ਦਾ ਅਧਿਕਾਰੀ ਬਣ ਗਿਆ।
ਜੀ।
ਉਹਨਾਂ ਨੂੰ ਮਤਲਬ ਜਾ ਕੇ ਇੱਕ ਕਮਰੇ ਦੇ ਵਿੱਚ ਉਹਨਾਂ ਦਾ ਸਟਾਫ ਬੰਦ ਕਰਕੇ ਉਹਨਾਂ ਨੂੰ ਅਰੈਸਟ ਕਰ ਲਿਆ ਇਹਨਾਂ ਨੇ।
ਹੂੰ
ਅਰੈਸਟ ਕਰਕੇ ਆਉਣ ਸਾਰ ਫਿਰ ਇਹਨਾਂ ਨੇ ਮਤਲਬ ਉਹਨੂੰ ਇੱਕ ਇੱਥੇ ਢਾਬੇ ਦੇ ਵਿੱਚ ਬੰਦ ਕਰਤਾ ਖੰਨੇ।
ਹੂੰ
ਜਦੋਂ ਬੰਦ ਕਰਤਾ ਜੀ, ਫਿਰ ਨਾਲ ਉੱਥੋਂ ਦੇ ਖੰਨੇ ਦੇ ਐਸਐਚਓ ਸਾਈਬਰ ਕ੍ਰਾਈਮ ਜਿਹੜਾ ਐਸਐਚਓ ਸੀ, ਉਹਨੂੰ ਕਹਿੰਦੇ ਸਾਡੇ ਕੋਲੇ ਇਸ ਤਰ੍ਹਾਂ ਦਾ ਕੇਸ ਹੈਗੇ, ਇਹਨਾਂ ਤੇ ਪਰਚੇ ਦਰਜ ਕਰੋ।
ਹੂੰ ਜੀ। ਹੂੰ
ਉਹਨਾਂ ਨੂੰ ਸ਼ੱਕ ਪੈ ਗਿਆ ਜੀ, ਉਹਨਾਂ ਨੇ ਆਪਦੀ ਇਨਵੈਸਟੀਗੇਸ਼ਨ ਕੀਤੀ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਜਿਹਦੇ ਵਿੱਚ ਇਹ ਮਤਲਬ ਇੱਕ ਹੌਲਦਾਰ, ਇੱਕ ਥਾਣੇਦਾਰ ਤੇ ਚਾਰ ਬੰਦੇ ਜਿਹੜੇ ਹੋਰ ਨੇਗੇ, ਇੱਕ ਐਪਲ, ਤਿੰਨ ਬੰਦੇ ਹੋਰ, ਇਹ ਮਤਲਬ ਦੋਸ਼ੀ ਪਾਏ ਗਏ। ਹੁਣ ਇੱਕ ਦੋ ਬੰਦੇ ਅਰੈਸਟ ਨੇ, ਇੱਕ ਦੋ ਬੰਦੇ ਫਰਾਰ ਨੇਗੇ। ਇਹਦੀ ਜਿਹੜੀ ਤਹਿਕੀਕਾਤ ਹੈ ਉਹ ਪੂਰੀ ਮਤਲਬ ਹਲੇ ਉਹ ਹੋਣੀ ਹੈਗੀ। ਹੁਣ ਇਸ ਤੋਂ ਬਾਅਦ ਪਤਾ ਲੱਗੂਗਾ ਵੀ ਅਸਲੀਅਤ ਕੀ ਹੈ ਤੇ ਪਹਿਲਾਂ ਇਹਨਾਂ ਨੇ ਇਸ ਤਰ੍ਹਾਂ ਦੇ ਕਿੰਨੇ ਕੁ ਕਾਂਡਾਂ ਨੂੰ ਅੰਜਾਮ ਦਿੱਤਾ ਹੈਗਾ। ਉਹ ਸਾਰੀ ਗੱਲ ਹੈ ਜਿਹੜੀ ਹੁਣ ਜਦੋਂ ਇਹ ਪੁਲਿਸ ਰਿਮਾਂਡ ਦੇ ਵਿੱਚ ਆਉਣਗੇ ਤਾਂ ਉਦੋਂ ਪਤਾ ਲੱਗੂ।
ਜੀ ਬਿਲਕੁਲ, ਪਰ ਜਿੱਥੇ ਇੱਕ ਜੇ ਦਾਅਵੇ ਕੀਤੇ ਜਾਂਦੇ ਆ ਮਾਨ ਸਰਕਾਰ ਦੇ ਵੱਲੋਂ, ਵੱਡੀ ਗੱਲ ਹੈ ਕਿ ਉੱਥੇ ਹੀ ਉਹਨਾਂ ਦੇ ਹੀ ਪਾਰਟੀ ਦੇ ਮੈਂਬਰਾਂ ਵੱਲੋਂ ਅਜਿਹੀਆਂ ਗਲਤੀਆਂ ਨੂੰ ਜਾਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਜੋ ਕਿ ਬਿਲਕੁਲ ਸ਼ਰਮਨਾਕ ਇੱਕ ਗੱਲ ਹੈ ਕਿ ਕਿਸੇ ਨੂੰ ਠੱਗੀ ਕਰਨਾ। ਹਾਲਾਂਕਿ ਇਹਨਾਂ ਦਾ ਕਹਿੰਦੇ ਨੇ ਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ, ਪਰ ਜੇਕਰ ਸਰਕਾਰ ਹੀ ਅਜਿਹੇ ਕੰਮ ਕਰੇਗੀ ਤਾਂ ਜਿਹੜੇ ਨੀਚੇ ਦੇ ਅਧਿਕਾਰੀ ਨੇ ਇਹਨਾਂ ਦੇ ਥੱਲੜਲੇ, ਉਹਨਾਂ ਨੂੰ ਕਿਸ ਤਰ੍ਹਾਂ ਰੋਕ ਲੱਗੇਗੀ?
ਹਾਂਜੀ, ਦੇਖੋ ਫਿਰ ਖੈਰ ਗੱਲ ਤਾਂ ਥੋੜਾ ਜਿਹਾ ਇਹ ਹੈ, ਇਹਦੇ ਉੱਤੇ ਮਾਨ ਸਾਹਿਬ ਨੂੰ ਖੁਦ ਆਪ ਮਤਲਬ ਧਿਆਨ ਦੇਣ ਦੀ ਲੋੜ ਹੈਗੀ ਹੈ, ਕਿਉਂਕਿ ਉਹਨਾਂ ਤੋਂ ਪਹਿਲਾਂ ਦਸ ਕਰੋੜ ਮੰਗਿਆ, ਫਿਰ ਉਹਨਾਂ ਨੂੰ ਕੁੱਟਿਆ ਮਾਰਿਆ, ਪੰਜ ਕਰੋੜ ਰੁਪਇਆ ਮੰਗਿਆ, ਫਿਰ ਉਹਨਾਂ ਦੇ ਘਰਦਿਆਂ ਨਾਲ WhatsApp ਕਾਲਾਂ ਕੀਤੀਆਂ, ਫਿਰ ਸੱਤਰ ਲੱਖ ਤੇ ਆਏ।
ਜੀ ਹੂੰ
ਮਤਲਬ ਇਸ ਤਰ੍ਹਾਂ ਦੇ ਰੇਟ ਘਟਾਉਂਦੇ ਘਟਾਉਂਦੇ ਤਾਂ ਮਤਲਬ ਇਸ ਤਰ੍ਹਾਂ ਇੱਥੇ ਆਏ। ਇਸ ਕਰਕੇ ਗੱਲ ਕਰੀਏ ਕਾਰਵਾਈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਇਮਾਨਦਾਰੀ ਦੇ ਸਿਰ ਤੇ ਬਣੀ ਹੈ ਔਰ ਇਹਦਾ ਮਾਨ ਚਾਹੇ ਹੋਰ ਕੋਈ ਕੁਛ ਕਰੀ ਜਾਂਦਾ, ਪਰ ਮਾਨ ਸਾਹਿਬ ਦੇ ਉੱਤੇ ਅਜੇ ਤਾਈਂ ਕੋਈ ਦਾਗ ਨਹੀਂ ਲੱਗਿਆ। ਇਸ ਕਰਕੇ ਮਾਨ ਸਾਹਿਬ ਨਾ ਇਹ ਚੀਜ਼ ਬਰਦਾਸ਼ਤ ਕਰਦੇ ਨੇ। ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਨਾਲ ਕੀ ਬਣਦਾ, ਉਹਨਾਂ ਦੇ ਉੱਤੇ ਧਾਰਾਵਾਂ ਲਾ ਕੇ ਇਹ ਤਿੰਨ ਸੌ ਤਿੰਨ, ਤਿੰਨ ਸੌ ਚਾਰ, ਇਸ ਤਰ੍ਹਾਂ ਤਿੰਨ ਸੌ ਪੰਜ, ਕਈ ਬੀ ਐਨ ਐਸ ਧਾਰਾਵਾਂ ਨੇ ਜਿਹੜੀਆਂ ਲਾ ਕੇ ਪਰਚਾ ਦਰਜ ਕਰ ਦਿੱਤਾ ਤੇ ਕਾਨੂੰਨ ਦੇ ਹਵਾਲੇ ਕਰਤੇ। ਮਾਨ ਸਰਕਾਰ ਨੇ ਮਤਲਬ ਕੋਈ ਉਹ ਆਪਣਾ ਪੱਖ ਨਹੀਂ ਪੂਰਿਆ, ਕੋਈ ਬੇਗਾਨਾ ਨਹੀਂ ਇਸ ਚੀਜ਼ ਦੇ ਉੱਤੇ।
ਜੀ
ਫਿਰ ਮੈਂ ਦੁਬਾਰੇ ਕਹਿੰਦਾ ਵੀ ਕੋਈ ਮਤਲਬ ਇਹਦੇ ਉੱਤੇ ਕੋਈ ਰਿਆਇਤ ਨਹੀਂ ਹੈ, ਨਾ ਨਸ਼ਿਆਂ ਦੇ ਉੱਤੇ ਰਿਆਇਤ ਹੈ ਤੇ ਨਾ ਹੀ ਕਰਪਸ਼ਨ ਦੇ ਉੱਤੇ ਰਿਆਇਤ ਹੈ। ਇਹ ਤਾਂ ਮਤਲਬ ਚਾਹੇ ਆਪਣਾ ਚਾਹੇ ਬੇਗਾਨਾ, ਸਾਰੇ ਇਹ ਇੱਕੋ ਹੀ ਤਰੀਕੇ ਨਾਲ ਇਹਨਾਂ ਦੇ ਪਰਚੇ ਦਰਜ ਹੋ ਕੇ ਇਹਨਾਂ ਸਲਾਖਾਂ ਦੇ ਪਿੱਛੇ ਧੱਕਿਆ ਜਾਊਗਾ।
ਜੀ
ਇਹੀ ਆਮ ਆਦਮੀ ਪਾਰਟੀ ਦਾ ਮਾਟੋ ਹੈ, ਇਹੀ ਮਤਲਬ ਮਾਨ ਸਾਹਿਬ ਦਾ ਤੇ ਕੇਜਰੀਵਾਲ ਸਾਹਿਬ ਦਾ ਮਾਟੋ ਹੈ, ਜਿਹੜੇ ਮਤਲਬ ਇਹਦੇ ਉੱਤੇ ਚੱਲ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਚੱਲਣ ਦੀ। ਜੇ ਹੁਣ ਉਹਦੇ ਵਰਕਰ ਜਾਂ ਕੋਈ ਐਮਐਲਏ ਜਾਂ ਕੋਈ ਇਸ ਤਰ੍ਹਾਂ ਦੀ ਕਾਰਵਾਈ ਨੂੰ ਅੰਜਾਮ ਦਿੰਦਾ ਮਤਲਬ ਤਾਂ ਬਹੁਤ ਹੀ ਨਾ ਦੁੱਖ ਲੱਗਦਾ, ਕਿਉਂਕਿ ਉਹਨਾਂ ਦੀ ਜਿਹੜੀ ਦਾਮਨ ਹੈਗਾ ਸੀਐਮ ਸਾਹਿਬ ਦਾ ਬਹੁਤ ਹੀ ਸਾਫ਼ ਹੈ।
ਹੂੰ ਜੀ ਹੂੰ ਜੀ ਬਿਲਕੁਲ, ਤੁਹਾਡੀ ਗੱਲ ਜਿੱਥੇ ਕਿ ਕਹਿੰਦੇ ਆ ਕਿ ਸੀਐਮ ਮਾਨ ਦੇ ਵੱਲੋਂ ਕੁਝ ਅਜਿਹੀਆਂ ਸ਼ਰਤਾਂ ਰੱਖ ਦਿੱਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਵਿਧਾਇਕ ਉਹਨਾਂ ਚੀਜ਼ਾਂ ਉੱਪਰ ਖਰੇ ਨਹੀਂ ਉਤਰ ਪਾਉਂਦੇ, ਪਰ ਸੀਐਮ ਮਾਨ ਦੇ ਵੱਲੋਂ ਹਾਲੇ ਤੱਕ ਕੋਈ ਇੱਕ ਰੁਪਏ ਦੀ ਵੀ ਜਿਹੜੀ ਬੇਈਮਾਨੀ ਹੈ ਜਾਂ ਕੋਈ ਅਜਿਹੀ ਚੀਜ਼ ਹੈ ਜਾਂ ਕੋਈ ਉਹਨਾਂ ਦੀ ਕੁਰਸੀ ਨੂੰ ਦਾਗ ਹੈ, ਹਜੇ ਤੱਕ ਨਹੀਂ ਲੱਗਿਆ। ਪਰ ਜਿਹੜੇ ਉਹਨਾਂ ਦੇ ਵਿਧਾਇਕ ਨੇ ਉਹਨਾਂ ਦੇ ਵੱਲੋਂ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਕੋਈ ਨਾ ਕੋਈ ਅਜਿਹਾ ਕਾਂਡ ਕਰ ਦਿੰਦੇ ਨੇ ਕਿ ਜੋ ਚਰਚਾ ਦਾ ਵਿਸ਼ਾ ਜਿਹੜਾ ਆਮ ਆਦਮੀ ਪਾਰਟੀ ਹਮੇਸ਼ਾ ਹੀ ਬਣੀ ਰਹਿੰਦੀ ਹੈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ, ਜੇ ਅਸੀਂ ਗੱਲ ਕਰਦੇ ਹਾਂ ਛੋਟੇ ਨੀਚੇ ਗਰਾਊਂਡ ਤੇ ਆ ਕੇ ਸਾਡੇ ਨਗਰ ਨਿਗਮ ਦੀ, ਅਸੀਂ ਗੱਲ ਕਰਦੇ ਹਾਂ ਮਾਈਨਿੰਗ ਦੀ, ਜਿਵੇਂ ਕਿ ਪਿੱਛੇ ਜੇ ਹੁਣ ਸਾਡੇ ਮਿਸ਼ਨ ਚਲਾਇਆ ਸੀ ਮਾਨ ਸਰਕਾਰ ਦੇ ਵੱਲੋਂ ਕਿ ਮਿਸ਼ਨ ਚੜ੍ਹਦੀ ਕਲਾ ਹੜ੍ਹਾਂ ਨੂੰ ਲੈ ਕੇ,
ਦੇਖੋ ਜੀ, ਫਿਰ ਉਹਨਾਂ ਚੋਂ ਹਾਂਜੀ,
ਉੱਥੇ ਕਿਸਾਨਾਂ ਦੇ ਕੋਲੋਂ ਖੇਤਾਂ ਦੇ ਵਿੱਚ ਜਿਹੜੀ ਰੇਤ ਆ ਉਹ ਟਰਾਲੀਆਂ ਦੇ ਨਾਲ ਭਰੀ ਜਾ ਰਹੀ ਸੀ, ਤਾਂ ਸੀਐਮ ਮਾਨ ਦਾ ਐਲਾਨ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਪਰ ਉੱਥੇ ਵੀ ਮਾਈਨਿੰਗ ਡਿਪਾਰਟਮੈਂਟ ਦੇ ਬੰਦਿਆਂ ਕੋਲੋਂ ਆ ਕੇ ਆਪਣਾ ਹਿੱਸਾ ਮੰਗਿਆ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਆ ਕੇ ਕਿਸਾਨਾਂ ਦੇ ਨਾਲ ਜ਼ਬਰਦਸਤੀ ਕੀਤੀ ਗਈ। ਉੱਥੇ ਜਦੋਂ ਇਹ ਅਜਿਹੀਆਂ ਚੀਜ਼ਾਂ ਦੇਖਦੇ ਨੇ ਤਾਂ ਮਾਨ ਸਰਕਾਰ ਦੇ ਦਾਅਵੇ ਕੀਤੇ ਹੋਏ ਕਿਤੇ ਨਾ ਕਿਤੇ ਜਿਹੜੇ ਨੀਚੇ ਦੇ ਬੰਦੇ ਨੇ ਉਹਨਾਂ ਨੂੰ ਝੂਠਾ ਕਰਾਰ ਹੈ ਜਿਹੜਾ ਦੇ ਦਿੰਦੇ ਨੇ।
ਦੇਖੋ ਜੀ, ਗੱਲ ਇਹ ਹੈ ਵੀ ਇਹ ਜਦੋਂ ਕਿਸੇ ਕੋਈ ਇਸ ਤਰ੍ਹਾਂ ਦਾ ਕਲੈਸ਼ ਜਿਹਾ ਹੋ ਜਾਂਦਾ ਨਾ, ਉਹ ਫਿਰ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ ਵੀ ਕੀ ਗੱਲ ਹੈ, ਮਾਈਨਿੰਗ ਵਾਲੇ ਕਿਉਂ ਪਹੁੰਚੇ, ਨਹੀਂ ਪਹੁੰਚਣਾ ਚਾਹੀਦਾ ਸੀ, ਤੇ ਜੇ ਕੋਈ ਪਹੁੰਚਿਆ ਤਾਂ ਉਹਦੇ ਉੱਤੇ ਜ਼ਰੂਰ ਮਤਲਬ ਕਾਰਵਾਈ ਹੋਊਗੀ, ਕਿਉਂਕਿ ਇਹਨਾਂ ਦੇ ਮਾਟੋ ਹੀ ਇਹ ਵੀ ਜਿਸ ਦਾ ਖੇਤ ਉਸ ਦੀ ਰੇਤ ਦੇ ਫਿਰ ਮਤਲਬ ਇੱਕ ਤਰੀਕ ਦਿੱਤੀ ਹੋਈ ਹੈ ਵੀ ਉਹ ਤਰੀਕ ਦੇ ਤੱਕ ਜਿਹੜਾ ਵੀ ਰੇਤਾ ਇਕੱਠਾ ਕਰਨਾ ਇਕੱਠਾ ਕਰ ਲਓ, ਚੱਕਣਾ ਚੱਕ ਲਓ, ਵੇਚਣਾ ਤਾਂ ਵੇਚ ਦਿਓ, ਤਾਂ ਉਹ ਮਤਲਬ ਜਿਹੜੇ ਲਾ ਨੇ ਇਹ ਉਹਨਾਂ ਦੇ ਅੰਡਰ ਨਹੀਂ ਆਉਂਦਾ।
ਜੀ। ਹੂੰ ਜੀ। ਜੀ। ਹੂੰ ਹੂੰ ਜੀ।
ਇਹ ਤਾਂ ਫਿਰ ਇਹ ਮਾਈਨਿੰਗ ਡਿਪਾਰਟਮੈਂਟ ਦੀ ਗਲਤੀ ਹੈ, ਇਹਨਾਂ ਨੇ ਨਹੀਂ ਜਾਣਾ ਸੀਗਾ, ਜਾਂ ਮਤਲਬ ਕੋਈ ਦੋ ਨੰਬਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਚੱਕਰ ਉਹਨਾਂ ਨੇ ਪੈਦਾ ਕੀਤਾ ਵੀ ਖਰਚਾ ਪਰਚਾ ਬਣਾਉਣ ਵਾਸਤੇ।
ਹੂੰ ਜੀ।
ਗੱਲ ਕਰ ਹੁਣ ਉਹਨਾਂ ਨੂੰ ਫਿਰ ਇਹ ਜ਼ਰੂਰ ਭੁਗਤਣੀਆਂ ਪੈਣਗੀਆਂ। ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਵੀ ਮਾਨ ਸਾਹਿਬ ਦਾ ਕੀਤਾ ਹੋਇਆ ਐਲਾਨ ਜੇ ਕੋਈ ਉਹਦੀ ਅਵਗਿਆ ਕਰਦਾ ਤਾਂ ਉਹਦੇ ਉੱਤੇ ਕੋ ਕੇਸ ਤਾਂ ਜ਼ਰੂਰ ਦਰਜ ਹੋਊਗਾ, ਇਹਦੇ ਵਿੱਚ ਕੋਈ ਗੱਲ ਨਹੀਂ।
ਜੀ। ਹੂੰ
ਠੀਕ ਹੈ ਵੀ ਅਗਲਾ ਕਈ ਵਾਰੀ ਕੋਈ ਬਗਾਨੀ ਪਾਰਟੀ ਕਿਸੇ ਪਾਰਟੀ ਨੂੰ ਬਦਨਾਮ ਕਰਨ ਦੀ ਮਾਰੀ ਇਸ ਤਰ੍ਹਾਂ ਦੇ ਦੋਸ਼ ਲਾ ਦੇ, ਜਾਂ ਕੋਈ ਹੋਰ ਕਈ ਬੰਦੇ ਆਪਦੇ ਬੰਦਿਆਂ ਤੋਂ ਇਸ ਤਰ੍ਹਾਂ ਦੇ ਕੰਮ ਫਰਜ਼ੀ ਭੇਜਦੇ, ਮਤਲਬ ਇਹ ਜਾਂਚ ਦਾ ਵਿਸ਼ਾ, ਜੇ ਜਾਂਚ ਦੇ ਵਿੱਚੋਂ ਦੋਸ਼ੀ ਪਾਏ ਗਏ ਤਾਂ ਉਹਨਾਂ ਦੇ ਉੱਤੇ ਖਿਲਾਫ ਕਾਨੂੰਨੀ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਊ।
ਜੀ। ਪਰ ਰਜਿੰਦਰ ਜੀ, ਇੱਕ ਸੋਚਣ ਵਾਲੀ ਗੱਲ ਹੈ ਤੇ ਬਹੁਤ ਹੀ ਗੰਭੀਰ ਜਿਹੜਾ ਮਸਲਾ ਹੈ ਕਿ ਗਗਨਦੀਪ ਸਿੰਘ ਉਰਫ ਐਪਲ, ਇਸ ਨੂੰ ਆਮ ਆਦਮੀ ਪਾਰਟੀ ਦੇ ਮਾਨ ਸਰਕਾਰ ਦੇ ਹੁੰਦਿਆਂ ਹੋਇਆਂ ਵੀ ਕਿਸੇ ਚੀਜ਼ ਦਾ ਕੋਈ ਖੌਫ ਨਹੀਂ ਸੀ, ਪੁਲਿਸ ਪ੍ਰਸ਼ਾਸਨ ਨਾਲ ਮਿਲਿਆ। ਛੇ ਬੰਦੇ ਜਿਹੜੇ ਕਿ ਇਹਨਾਂ ਨੇ ਇੱਕ ਗਰੁੱਪ ਬਣਾ ਕੇ ਸਾਈਬਰ ਕ੍ਰਾਈਮ ਠੱਗੀ ਨੂੰ ਜਿਹੜਾ ਅੰਜਾਮ ਦਿੱਤਾ। ਹਾਲਾਂਕਿ ਇਹਨਾਂ ਨੇ ਜਿਹੜੀਆਂ ਜਦੋਂ ਇਹਨਾਂ ਨੂੰ ਐਮਐਲਏ ਦੀਆਂ ਸੌਹਾਂ ਚੁਕਾਈਆਂ ਜਾਂਦੀਆਂ ਨੇ, ਉਦੋਂ ਸੌਹਾਂ ਦੇ ਵਿੱਚ ਜੇਕਰ ਐਮਐਲਏ ਰਜਿੰਦਰਪਾਲ ਜਿਹੜੀ ਸ਼ੀਨਾ ਮੈਡਮ ਹੈ ਲੁਧਿਆਣੇ ਤੋਂ, ਉਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਖਾਸ ਸਬੰਧ ਨੇ,
ਦੇਖੋ ਜੀ
ਤਾਂ ਜੇ ਗੱਲ ਕਰਦੇ ਆਂ ਵੀ ਉਹਨਾਂ ਦੇ ਸ਼ਹਿ ਦੇ ਥੱਲੇ ਜਿਹੜੀ ਇਹਨੇ ਪੂਰੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ, ਤਾਂ ਮੈਡਮ ਸ਼ੀਨਾ ਦਾ ਵੀ ਜਿਹੜਾ ਕਿਤੇ ਨਾ ਕਿਤੇ ਹੱਥ ਜਿਹੜਾ ਇਸ ਘਟਨਾ ਦੇ ਵਿੱਚ ਦਿਖਾਈ ਦੇ ਰਿਹਾ।
ਦੇਖੋ ਜੀ ਜੇ ਉਹਦੀ ਉਹ ਹੈਲਪ ਕਰਨਗੇ ਫੇਰ ਹੀ ਹੱਥ ਦਿਖਾਈ ਦੇਊਗਾ, ਜੇ ਉਹਦੀ ਹੈਲਪ ਨਾ ਕੀਤੀ, ਉਹਦੇ ਸਮਕਾ ਖਿਲਾਫ ਹੋ ਕੇ ਉਹ ਤੇ ਕੇਸ ਕਰਵਾਇਆ ਜਾਂ ਉਹਦਾ ਰਿਮਾਂਡ ਦਵਾਇਆ ਜਾਂ ਮਤਲਬ ਕਿਸੇ ਤਰ੍ਹਾਂ ਦੀ ਵੀ ਉਹਦੇ ਖਿਲਾਫ ਕੀਤੀ, ਫੇਰ ਤਾਂ ਛੀਨਾ ਸਾਹਿਬ ਪਵਿੱਤਰ ਨੇ।
ਹੂੰ
ਇਹ ਮਤਲਬ ਗੱਲ ਇਹ ਹੈ ਨਾ ਵੀ ਦਫ਼ਤਰ ਦੇ ਵਿੱਚ ਤਾਂ ਆਉਂਦੇ ਨੇ।
ਨਹੀਂ ਨਹੀਂ ਰਜਿੰਦਰ ਜੀ, ਮੇਰੀ ਮੇਰੀ ਗੱਲ ਸੁਣੋ, ਜਦੋਂ ਚੋਰ ਫੜਿਆ ਜਾਂਦਾ ਤਾਂ ਜਿਹੜਾ ਉਹਦਾ ਸਾਥੀ ਹੁੰਦਾ ਕਿਤੇ ਨਾ ਕਿਤੇ ਬਚ ਕੇ ਨਿਕਲਣ ਦੀ ਕੋਸ਼ਿਸ਼ ਜ਼ਰੂਰ ਕਰਦਾ। ਮੈਡਮ ਸ਼ੀਨਾ ਕਿਤੇ ਨਾ ਕਿਤੇ ਬਚਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ, ਪਰ ਸ਼ਹਿ ਮੈਡਮ ਸ਼ੀਨਾ ਦੀ ਹੀ ਸੀ।
ਦੇਖੋ ਜੀ, ਗੱਲ ਇਹ ਹੈ ਵੀ ਪੁਲਿਸ ਵਾਲਿਆਂ ਨਾਲ ਹੋ ਸਕਦਾ ਉਸ ਦਾ ਪਹਿਲਾਂ ਤੋਂ ਲਿੰਕ ਹੋਵੇ।
ਜੀ।
ਜਿਹੜੇ ਇਸ ਤਰ੍ਹਾਂ ਦੇ ਸ਼ਾਤਰ ਲੋਕ ਹੁੰਦੇ ਨੇ, ਉਹ ਜਦੋਂ ਕੋਈ ਠੱਗੀ ਠੋਰੀ ਨੂੰ ਅੰਜਾਮ ਦਿੰਦੇ ਨੇ, ਉਹ ਰਾਜਨੀਤਿਕ ਜਿਹੜਾ ਆਪਣੇ ਉੱਤੇ ਸਾਇਆ ਭਾਲਦੇ ਹੁੰਦੇ ਨੇ।
ਹੂੰ
ਹੋ ਸਕਦਾ ਉਸਨੇ ਇਸੇ ਕਾਰਸਤਾਨੀ ਦੇ ਮਾਰੇ ਨੇ ਮਤਲਬ ਇੱਧਰ ਹੈਲਪ ਕੀਤੀ ਹੋਵੇ।
ਜੀ ਬਿਲਕੁਲ। ਹੂੰ ਜੀ।
ਗੱਲ ਕਰ ਫਿਰ ਜੇ ਹੁਣ ਹੈਲਪ ਕੀਤੀ ਹੈ ਤਾਂ ਇਹ ਤਾਂ ਨਹੀਂ ਹੈ ਵੀ ਉਹਨੂੰ ਗਲਤ ਕੰਮਾਂ ਕਰਨ ਦਾ ਲਾਇਸੈਂਸ ਦਿੱਤਾ, ਉਹਨੂੰ ਜ਼ਰੂਰ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਹੋਊਗੀ।
ਹੂੰ ਹੂੰ
ਤੇ ਜੋ ਵੀ ਉਹਦੇ ਕੋਲ ਅਸਲ ਉਹਦੇ ਕੋਲ ਕੋਈ ਪਾਰਟੀ ਦਾ ਅਹੁਦਾ ਤਾਂ ਹੈ ਨਹੀਂ, ਜੇ ਕੋਈ ਮਾੜਾ ਮੋਟਾ ਹੋਊਗਾ ਵੀ ਤਾਂ ਮਤਲਬ ਉਹਦੇ ਤੋਂ ਬਰਖਾਸਤ ਕੀਤਾ ਜਾਊਗਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਉਹਦੇ ਕੋਲ ਕੋਈ ਅਹੁਦਾ ਹੋਊਗਾ।
ਜੀ
ਗੱਲ ਕਰ ਵੀ ਥੋੜਾ ਜਿਹਾ ਵਿਰੋਧੀ ਪਾਰਟੀਆਂ ਨੇ ਨਾ ਜਿਹੜੀਆਂ, ਉਹ ਮਤਲਬ ਪਾਰਟੀ ਦੇ ਇਮੇਜ ਨੂੰ ਧੱਕਾ ਲਾਉਣ ਦੀਆਂ ਮਾਰੀਆਂ ਇਸ ਤਰ੍ਹਾਂ ਦੀਆਂ ਖਬਰਾਂ ਦੇ ਵਿੱਚ ਪਾਰਟੀ ਦਾ ਨਾਂ ਘੜੀਸ ਦਿੰਦੀਆਂ ਨੇ। ਇਦੋਂ ਵੱਧ ਹੋਰ ਕੁਝ ਨਹੀਂ ਹੈਗਾ। ਜੇ ਉਹਦੇ ਕੋਲ ਫੇਰ ਤੁਹਾਨੂੰ ਦੱਸਦੇ ਆ ਵੀ ਜੇ ਕੋਈ ਅਹੁਦਾ ਜਾਂ ਕੋਈ ਉਹਦਾ ਇਸ ਤਰ੍ਹਾਂ ਦਾ ਲਿੰਕ ਨਿਕਲਿਆ ਤਾਂ ਉਹ ਬਚ ਕੇ ਨਹੀਂ ਨਿਕਲਦਾ, ਉਹਦੀ ਕਿਸੇ ਵੀ ਤਰੀਕੇ ਨਾਲ ਮਦਦ ਨਹੀਂ ਕੀਤੀ ਜਾਊਗੀ। ਉਹਨੂੰ ਆਉਣ ਵਾਲੀਆਂ ਕੋਈ ਵੀ ਚੋਣਾਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੋਹਤਬਰ ਬਣਾ ਕੇ ਕੋਈ ਇਲੈਕਸ਼ਨ ਟਿਕਟ ਜਾਂ ਮਤਲਬ ਇਸ ਤਰ੍ਹਾਂ ਦਾ ਕੋਈ ਨਹੀਂ ਦਿੱਤਾ ਜਾਊਗਾ।
ਜੀ ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਨੇ। ਉੱਥੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਹਮੇਸ਼ਾ ਭ੍ਰਿਸ਼ਟਾਚਾਰ ਨੂੰ ਲੈ ਕੇ ਕੋਈ ਨਾ ਕੋਈ ਜਿਹੜਾ ਮੁੱਦਾ ਹੈ ਉਸ ਨੂੰ ਲੈ ਕੇ ਚੱਕਿਆ ਜਾਂਦਾ ਤੇ ਮਾਨ ਸਰਕਾਰ ਜਿਹੜੀ ਇਹਨਾਂ ਵੱਲੋਂ ਰੋਕ ਵੀ ਲਾਈ ਜਾਂਦੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਮੈਡਮ ਸ਼ੀਨਾ ਜੋ ਕਿ ਰਜਿੰਦਰਪਾਲ ਨੇ, ਉਹਨਾਂ ਨੇ ਇਸ ਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਹੈ। ਤੇ ਜੇਕਰ ਗੱਲ ਕਰਦੇ ਆ ਕਿਸੇ ਦੀ ਸ਼ਹਿ ਦੀ, ਜੇਕਰ ਕਿਸੇ ਦਾ ਸਿਰ ਦੇ ਉੱਪਰ ਹੱਥ ਨਾ ਹੋਵੇ ਤਾਂ ਬੰਦਾ ਜਿਹੜੇ ਅਜਿਹੇ ਕਾਰਨਾਮੇ ਉਹ ਬਿਲਕੁਲ ਵੀ ਨਹੀਂ ਕਰਦਾ। ਤਾਂ ਕਿਤੇ ਨਾ ਕਿਤੇ ਮੈਡਮ ਸ਼ੀਨਾ ਆਪਣੇ ਆਪ ਨੂੰ ਪਵਿੱਤਰ ਦੱਸਣ ਦੇ ਲਈ, ਆਪਣੇ ਆਪ ਨੂੰ ਸੇਫ ਖੇਡਣ ਦੇ ਲਈ, ਇੱਕ ਸੇਫ ਜ਼ੋਨ ਦੇ ਵਿੱਚ ਜਾਣ ਦੇ ਲਈ ਗਗਨਦੀਪ ਉਰਫ ਐਪਲ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਦੀ ਮੰਗ ਕਰ ਰਹੇ ਨੇ ਕਿ ਮੇਰੇ ਸਿਰਫ ਦਫ਼ਤਰ ਦੇ ਵਿੱਚ ਇਸ ਦਾ ਆਉਣਾ ਜਾਣਾ ਸੀ, ਪਰ ਮੇਰੇ ਨਾਲ ਇਸ ਦਾ ਕੋਈ ਸਬੰਧ ਨਹੀਂ ਸੀ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਪੋਸਟਰਾਂ ਦੇ ਉੱਪਰ ਗਗਨਦੀਪ ਉਰਫ ਐਪਲ ਦੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੇ ਇੱਕ ਜਿਹੜੀ ਮਿਲੀ ਭੁਗਤ ਪੁਲਿਸ ਪ੍ਰਸ਼ਾਸਨ ਦੀ ਤੇ ਮੈਡਮ ਸ਼ੀਨਾ ਦੀ ਜਿਹੜੀ ਉਹ ਸਾਹਮਣੇ ਆਈ ਹੈ। ਜਦੋਂ ਪੈਸਾ ਆਂਦਾ ਤਾਂ ਸਭ ਨੂੰ ਚੰਗਾ ਲੱਗਦਾ, ਪਰ ਜਦੋਂ ਪਤਾ ਲੱਗ ਜਾਂਦਾ ਤਾਂ ਸਭ ਆਪਣੇ ਆਪ ਨੂੰ ਬਚਾਅ ਕਾਰਜਾਂ ਦੇ ਲਈ ਲੱਗ ਜਾਂਦੇ ਨੇ। ਸੋ ਦੋਸਤੋ, ਇਹ ਸੀ ਅੱਜ ਸ਼ਾਮ ਦੇ ਚਾਰ ਵਜੇ ਦੀ ਲਾਈਵ ਦੀ ਅਪਡੇਟ ਤੇ ਸਾਡੇ ਨਾਲ ਹੋਰ ਨਵੇਂ ਮੁੱਦੇ ਤੇ ਲਾਈਵ ਦੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਤੇ ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖ।